ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਅੱਜ ਸ਼ਾਮ ਤੋਂ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਸਵੇਰ ਤੋਂ ਹੀ ਤਗੜਾ ਮੀਂਹ ਦਾ ਪ੍ਰਕੋਪ ਜਾਰੀ ਹੈ। ਤਗੜੀ ਕਾਰਵਾਈ ਬੱਦਲਵਾਈ ਮੀਂਹ ਹਨੇਰੀ ਦੀ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਸਿੱਟੇ ਵਜੋਂ ਬਹੁਤ ਸਾਰੇ ਇਲਾਕਿਆਂ ਵਿੱਚ ਹੜ੍ਹ ਦੇ ਹਾਲਾਤ ਬਣੇ ਹੋਏ ਨੇ। ਬਾਕੀ ਅੱਜ ਸ਼ਾਮ ਤੋਂ ਰਾਤ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ, ਕੀ ਹਾਲਾਤ ਹੋਣਗੇ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਉੱਪਰ ਤਗੜੀ ਬੱਦਲਵਾਈ ਬਣੀ ਹੋਈ ਹੈ, ਨਾਲ ਦੀ ਨਾਲ ਹਿਮਾਚਲ ਵਿੱਚ ਵੀ ਤਗੜੀਆਂ ਕਾਰਵਾਈਆਂ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਅਸੀਂ ਗੱਲ ਕਰਦੇ ਹਾਂ ਜੀ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਕੀ ਹਾਲਾਤ ਨੇ। ਤੁਸੀਂ ਦੇਖ ਰਹੇ ਹੋ ਕਿ ਔਰੰਜ ਅਲਰਟ ਜਿਹੜਾ ਜਾਰੀ ਹੋਇਆ ਜੀ, ਉੱਤਰ ਪੱਛਮੀ ਇਲਾਕੇ ਦੀ ਗੱਲ ਕਰੀਏ, ਖਾਸ ਤੌਰ ਤੇ ਮਾਝੇ ਦਾ ਇਲਾਕਾ, ਜਿਹਦੇ ਵਿੱਚ ਜ਼ਿਲ੍ਹਾ ਪ੍ਰੋਪਰ ਪਠਾਨਕੋਟ ਹੋ ਗਿਆ ਸਾਡਾ ਜੀ, ਅੰਮ੍ਰਿਤਸਰ ਜ਼ਿਲ੍ਹਾ ਹੋ ਗਿਆ, ਤਰਨਤਾਰਨ ਹੋ ਗਿਆ, ਜਲੰਧਰ ਦਾ ਬਹੁਤ ਸਾਰਾ ਇਲਾਕਾ ਹੋ ਗਿਆ, ਯਾਨੀ ਕਿ ਚਾਰ ਜ਼ਿਲ੍ਹੇ ਇਹਦੇ ਵਿੱਚ ਆ ਰਹੇ ਨੇ। ਤੇ ਨਾਲ ਦੀ ਨਾਲ ਹੁਸ਼ਿਆਰਪੁਰ ਦੇ ਵਿੱਚ ਦਸੂਹਾ ਮੁਕੇਰੀਆ ਤੱਕ ਇਹ ਸਿਸਟਮ ਤਗੜੇ ਰੂਪ ਦੇ ਵਿੱਚ ਦਿਖਾਈ ਦੇ ਰਿਹਾ ਜੀ। ਫਿਰ ਗੱਲ ਕਰੀਏ ਤਾਂ ਜ਼ਿਲ੍ਹਾ ਪਠਾਨਕੋਟ ਦਾ ਬਹੁਤ ਸਾਰਾ ਇਲਾਕਾ ਇਹਦੇ ਵਿੱਚ ਦੇਖਣ ਨੂੰ ਮਿਲ ਰਿਹਾ, ਸੌਰੀ, ਤੇ ਨਾਲ ਦੀ ਨਾਲ ਅਗਰ ਗੱਲ ਕਰੀ ਜਾਵੇ ਤਾਂ ਇਹ ਜਿਹੜੀ ਬੈਲਟ ਸਾਰੀ ਤਗੜੀ, ਇਹਦੇ ਵਿੱਚ ਏਰੀਆ ਬਹੁਤ ਤਰੀਕੇ ਨਾਲ ਕਾਬਜ ਹੋ ਚੁੱਕਿਆ ਜੀ। ਭਾਰੀ ਮੀਂਹ ਹੈ, ਗੁਰਦਾਸਪੁਰ ਹੋ ਗਿਆ, ਪਠਾਨਕੋਟ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ ਤੇ ਜਲੰਧਰ, ਇਹ ਜ਼ਿਲ੍ਹੇ ਨੇ ਤਗੜੀ ਕਾਰਵਾਈ ਹੈ। ਤੇ ਅਗਰ ਹੁਣ ਆਉਂਦੇ ਗੱਲ ਕਰੀਏ ਤਾਂ ਫਤਿਹਗੜ੍ਹ ਸਾਹਿਬ ਦੇ ਨੇੜੇ ਤੇੜੇ ਦੇ ਇਲਾਕੇ ਵਿੱਚ ਭਾਰੀ ਮੀਂਹ ਹੈ। ਫਤਿਹਗੜ੍ਹ ਸਾਹਿਬ ਤੋਂ ਖਮਾਣੋ, ਚਮਕੌਰ ਸਾਹਿਬ, ਖੰਨਾ, ਅਮਲੋਹ, ਫਤਿਹਗੜ੍ਹ ਤੋਂ ਹੁੰਦੀ ਹੋਈ ਡੇਰਾਬੱਸੀ ਤੱਕ, ਰਾਜਪੁਰੇ ਤੱਕ ਇਹ ਵਧੀਆ ਮੀਂਹ ਦੀ ਕਾਰਵਾਈ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤੇ ਇੱਕ ਸਿਸਟਮ ਇਹ ਵਾਲਾ ਹੈ ਜੀ, ਜਿਹਦੇ ਵਿੱਚ ਸੰਗਰੂਰ ਤੋਂ ਸੁਨਾਮ, ਮੂਨਕ, ਲਹਿਰਾ ਗਾਗਾ, ਪਾਤੜਾਂ, ਇਹਨਾਂ ਇਲਾਕਿਆਂ ਦੇ ਵਿੱਚ ਤਗੜੀ ਕਾਰਵਾਈ ਹੋ ਰਹੀ ਹੈ। ਬਾਕੀ ਪੰਜਾਬ ਦੇ ਵਿੱਚ ਯੈਲੋ ਅਲਰਟ ਹੈ। ਯੈਲੋ ਅਲਰਟ ਵਾਲੇ ਜਿੰਨੇ ਵੀ ਇਲਾਕੇ ਨੇ, ਇਹਨਾਂ ਵਿੱਚ ਮੀਂਹ, ਬੱਦਲਵਾਈ, ਓਵਰਕਾਸਟ ਕੰਡੀਸ਼ਨਾਂ ਬਣੀਆਂ ਹੋਈਆਂ ਨੇ ਤੇ ਬੂੰਦਾਬਾਂਦੀ ਲਗਾਤਾਰ ਹੋ ਰਹੀ ਹੈ। ਸਿਰਫ ਇਹ ਵਾਲਾ ਇਲਾਕਾ ਜੀ ਜਿਹੜਾ ਕਿ ਅਬੋਹਰ ਤੋਂ ਗੱਲ ਕਰੀਏ ਤਾਂ ਅਜਨਾਲਾ, ਸੌਰੀ, ਅਬੋਹਰ ਤੋਂ ਫਾਜ਼ਿਲਕਾ, ਇਹ ਇਲਾਕੇ ਨੇ, ਗਿੱਦੜਬਾਹੇ ਦਾ ਇਲਾਕਾ ਹੋ ਗਿਆ, ਜਲਾਲਾਬਾਦ ਦਾ ਇਲਾਕਾ ਹੋ ਗਿਆ, ਇਹਨਾਂ ਵਿੱਚ ਮੀਂਹ ਦੀ ਉਮੀਦ ਫਿਲਹਾਲ ਘੱਟ ਹੈ। ਬਾਕੀ ਪੂਰੇ ਇਲਾਕੇ ਦੇ ਵਿੱਚ ਤਗੜੀ ਕਾਰਵਾਈ ਮੀਂਹ ਦੀ ਦੇਖਣ ਨੂੰ ਸਾਨੂੰ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਹਾਂ, ਰਾਤ ਦੇ ਸਮੇਂ ਇਸ ਇਲਾਕੇ ਵਿੱਚ ਵੀ ਮੀਂਹ ਆ ਸਕਦਾ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਬਾਕੀ ਸਮੇਂ-ਸਮੇਂ ਤੇ ਅਪਡੇਟ ਜਿਹੜੀ ਹੈ ਉਹ ਚੇਂਜ ਹੁੰਦੀ ਰਹਿੰਦੀ ਹੈ, ਤਾਂ ਹੀ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।